ਲੈ ਵੀ ਦੋਸਤੋ, ਕੋਈ ਸੇਠ ਦੀ ਦੁਕਾਨ ਤੇ ਜਾਂਦਾ, ਕਹਿੰਦਾ ਸੇਠਾ ਸੌਦੇ ਲਿਖ ਕੇ ਰੱਖ, ਮੈਂ ਗਾਹਾਂ ਜਾਇਆ ਮੈਂ ਆਉਂਦਿਆਂ ਨੂੰ ਪਾ ਦੀ। ਸੇਠ ਕਹਿੰਦਾ ਵੀ ਸੌਦੇ ਲਿਖਾ, ਕਹਿੰਦਾ ਆਖੇ ਉਹਨੂੰ ਲਿਖਾਉਣ ਲੱਗਦਾ। ਲੈ ਤੁਸੀਂ ਇੱਕੋ ਹੀ ਦੇਖਣਾ ਵੀ ਸੌਦਿਆਂ ਦੀ ਗਿਣਤੀ ਕੀ ਹੈ ਤੇ ਕੋਈ ਸੌਦਾ ਰਹਿ ਤਾਂ ਨਹੀਂ ਗਿਆ। ਕਬੀਲਦਾਰੀ ਦੇ ਸੌਦੇ ਲਗਾਉਣ ਲੱਗਦਾ। ਕਹਿੰਦਾ ਸੇਠਾ ਪਾਈਆ ਦੇ ਦੇ ਧਨੀਆ ਜੀਰਾ, ਪੰਜ ਰੁਪਈਆਂ ਦੀ ਗੂੰਦ ਕਤੀਰਾ, ਦੋ ਰੁਪਈਆਂ ਦੀ ਛੋਟੀ ਲਾਚੀ, ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਕੁ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ ਚਾਰ ਪਾਉਣ ਨੂੰ ਦੇ ਦੀ ਸਿਰਕਾ, ਮੋਟੀ ਖੰਡ ਤੇ ਹਾੜਾ ਭੇੜੇ ਜਵੈਣ ਵਾਲੇ ਚੰਗੇ ਜਿਹੜੇ ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈਕਟ ਚਾਹ ਦੇ ਪਾ ਦੇ, ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਤਾਣਾ, ਬੇੜੀਆਂ ਵਾਲਾ ਦੇ ਦੇ ਬੰਡਲ, ਮੈਚ ਕਾਲੇ ਪਾਉਣ ਨੂੰ ਸੰਗਲ, ਸੁੱਕੇ ਮੇਵੇ ਨਾਲ ਬਨਕਸ਼ਾ, ਰੂੜੀ ਚੰਗੀ ਹੋਵੇ ਖਸਤਾ, ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈ ਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰਨਾ, ਕਿਲੋ ਕੁ ਪਾ ਦੀ ਦੇਸੀ ਘਿਓ ਦਾ ਚੰਗਾ ਮੁਰੱਬਾ ਦੇ ਦੀ ਸੀ ਉਹਦਾ, ਮੂੰਗਫਲੀ ਗੁੜ ਗੱਚਕ ਨਾਲੇ ਕਿਲੋ ਕੁ ਪਾ ਦੀ ਛੋਲੇ ਕਾਲੇ ਚੰਗੇ ਪਾ ਦੀ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਦੋ ਤੋਲੇ, ਆਟੇ ਦੀ ਥੈਲੀ ਕਿਲੋ ਕੁ ਮੈਦਾ ਪਹਿਲੀ ਵਾਲੀ ਜਮਾਤ ਦਾ ਕਾਇਦਾ ਪੰਜ ਰੁਪਏ ਦੇਈ ਛੁਹਾਰੇ, ਸੌਦੇ ਗਿਣ ਕੇ ਪਾ ਦੀ ਸਾਰੇ। ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ, ਲੈਚੀਆਂ ਵੱਡੀਆਂ ਪਾਈਆ ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆ ਬੀਨ ਦੀਆਂ ਬੜੀਆਂ, ਇੱਕ ਝਾੜੂ ਤੇ ਰੀਟਾ ਚੱਪਲਾਂ ਦੋ ਜੋੜੇ ਨਾਲ ਦੇ ਦੀ ਬੰਦਰਾ, ਪਾਈ ਪਾਈਆ ਨਿੰਬੂ ਲਸਣ ਦੀ ਗੰਢੀ, ਸਕੈਚ ਦੀ ਬੋਤਲ ਦੇ ਦੇ ਚੰਗੀ, ਦੋ ਕਿਲੋ ਪਾ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦ ਦਾ ਚੰਗਾ ਤਾਲਾ ਪੰਜਾਂ ਦੀ ਇੱਕ ਦੇ ਦੇ ਬੌਕਰ ਆਈਸਕ੍ਰੀਮ ਦਾ ਨਾਲੇ ਪਾਊਡਰ ਸਵਾ ਪੰਜਾਂ ਦੇ ਦੇਈ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ। ਭੁਜੀਆ ਦੇ ਦੇ ਬੀਕਾਨੇਰੀ ਮਿੱਠੀਆਂ ਪਕੌੜੀਆਂ ਨਾਲੇ ਚੈਰੀ ਥੋੜੀ ਸਿੱਠਾ ਕਰ ਲੈ ਕਾਲੀ, ਦਵਾ ਕੇ ਦਵਾਦ ਰਹੇਗੀ ਸ਼ਾਹੀ ਦੀ ਕਾਲੀ, ਨੀਲਾ ਥੋਥਾ ਫਨੈਲ ਦੀ ਗੋਲੀ, ਡੱਬ ਵਾਲ ਦੀ ਖਲ ਦੀ ਬੋਰੀ, ਕਲੌਂਜੀ ਦੇ ਨਾਲ ਸੱਤ ਨਿੰਬੂ ਦਾ ਜਵਾਕਾਂ ਵਾਲੇ ਨਾਲ ਦੇ ਰੂੰਗਾ, ਪਾਈਆ ਖਸਖਾ ਤੇ ਫਰਕਰੀ ਡੋਰ ਵਾਲੀ ਇੱਕ ਦੇਈ ਚ ਰਖੜੀ, ਬੱਲਬ ਦੇ ਇੱਕ ਸੌ ਵਾਟ ਦਾ ਤੋਲਾ ਦੇ ਦੇ ਰੰਗ ਕਾਟ ਦਾ, ਅੰਡਰਵੀਅਰ ਬਨੈਣ ਚਿੱਟੀ ਲਾਸਟਿੰਗ ਤੇ ਜਾਵੇ ਖਿੱਚੀ, ਮੰਜਨ ਬੁਰਸ਼ੇ ਸੁਰਮਾ ਕਾਲਾ, ਸੌਦਾ ਦਾ ਕੋਈ ਹੈ ਨਹੀਂ ਬਾਹਲਾ, ਗੁੱਗਲ ਸਪਾਲੀ ਤੇ ਅਰਾਰੋਟ ਵੀ ਚੰਗੇ ਮਗਜ ਨਾਲ ਦੇਈ ਬਰੋਟ ਵੀ, ਮੁਸ਼ਕਪੂਰ ਤੇ ਮੰਜਰ ਰੀਠੇ, ਛੋਟਾ ਕੰਘਾ ਪਾਉਣ ਨੂੰ ਖੀਸੇ, ਸੁੱਕੇ ਔਲੇ ਸੁੰਡ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਣਨੀ। ਨਾਈਸਲ ਦਾ ਤੇ ਪਾਊਡਰ ਲਾ ਲਾ, ਸਵਾ ਕੁ ਮੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ, ਪੇਪਰ ਦੇਣ ਵਾਲਾ ਇੱਕ ਫੱਟਾ, ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਸੈੱਲਾਂ ਵਾਲੀ ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ। ਸਟੋਪ ਪਿੰਨ ਤੇ ਨਾਲੇ ਬਰਨਾ, ਰਾਜਮਾ ਤੇ ਕਿਲੋ ਹਰਾ, ਨਾਰਦਾਨਾ ਤੇ ਪਿਸਤਾ ਸੌਗੀ, ਚੀਜ਼ ਕੋਈ ਨਾ ਲਾ ਦੀ ਮਹਿੰਗੀ, ਬਸਕੂਏ ਬਲੇਡ ਤੇ ਰੀਲ ਇੱਕ ਚਿੱਟੀ ਚੰਗੀ ਕਰਦੇ ਇੱਕ ਦੇ ਦੇ ਤਿੱਖੀ, ਗਊ ਮਾਰਕਲ ਨੀਂਦ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ। ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ, ਅਜੇ ਕਿ ਮੈਨੂੰ ਕੱਢਦਾ ਆਖਿਆ ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੂੰ ਪੜ੍ਹ ਲੈ ਆਪੀ। ਹਰੇ ਮਟਰਾਂ ਡੱਬਾ ਨਾਲੇ ਬਾਣ ਮੰਜੇ ਦਾ ਦੌਣ ਵੀ ਨਾਲੇ ਸਵਾ ਇੰਚੀ ਦੀਆਂ ਦੇਈ ਮੇਖਾਂ, ਰਹਿ ਤਾਂ ਨਹੀਂ ਗਿਆ ਕੋਈ ਸੌਦਾ ਦੇਖਾਂ। ਅਲਸੀ ਦੇ ਨਾਲ ਤਿਲ ਵੀ ਕਾਲੇ, ਬੁਰਸ਼ ਦੇ ਇੱਕ ਲਾਉਣ ਨੂੰ ਜਾਲੇ, ਅਗਰਬੱਤੀਆਂ ਧੂਫ ਦੀ ਡੱਬੀ ਵੇਖੀ ਕਿਤੇ ਨਾ ਮਾਰ ਜੀ ਠੱਗੀ, ਪੈਨਸਲ ਤਰਾਸ਼ ਤੇ ਦੇਈ ਜਮੈਟਰੀ ਪੰਜ ਰੁਪਈਆਂ ਦੀ ਦੇਈ ਟਾਟਰੀ, ਰਬੜ ਸੈਂਡੂ ਦੀ ਢਾਉਣ ਨੂੰ ਅੱਖਰ ਥੋੜੇ ਲਿਖ ਲੈ ਭੋਜ ਤੋਂ ਪੱਤਰ, ਟਿੱਚ ਬਟਨ ਤੇ ਦੇ ਦੀ ਹੁੱਕਾ ਚੰਗੇ ਪੀਸ ਨਾਲ ਦੇ ਦੀ ਜਿੱਪਾਂ, ਮਿੱਠਾ ਸੋਡਾ ਰਸਣਾ ਦੀ ਡੱਬੀ, ਬੂਟ ਪਾਲਿਸ਼ ਲਈ ਚੰਗੀ ਡੱਬੀ, ਸੂਈ ਕੰਧੂਈ ਤੇ ਪੱਟ ਦਾ ਲੱਛਾ ਦਸ ਗ੍ਰਾਮ ਤੂੰ ਦੇ ਦੀ ਕੱਥਾ, ਸਾਬੂਦਾਨਾ ਕਲਮੀ ਛੋਰਾ ਜਰਦਾ ਵੇਸਣ ਦਾਤਨ ਕੌੜਾ, ਛੇਤੀ ਪਾ ਦੀ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ, ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ ਨੂੰ, ਸੌਦੇ ਲੈ ਜੂ ਕੱਲ ਨੂੰ ਬਾਕੀ। ਸ਼ਮਸ਼ੇਰ ਮੱਲੀ ਨੂੰ ਦਿਓ ਜੀ ਮਾਫੀ। ਤੇ ਲਓ ਵੀਰ ਜੀ, ਇਹ ਸੌਦਿਆਂ ਦੀ ਲਿਸਟ ਹੈ, ਜੇ ਕੋਈ ਰਹਿ ਗਿਆ ਹੋਇਆ ਤਾਂ ਮੈਨੂੰ ਕਾਲ ਕਰ ਦੇਣਾ। ਮੇਰਾ ਮੋਬਾਈਲ ਨੰਬਰ ਹੈ ਨੱਬੇ ਪੰਜ ਸੌ ਪੈਂਹਠ ਬਾਹਠ ਪੰਜ ਸੌ ਚੌਵੀ, ਸ਼ਮਸ਼ੇਰ ਸਿੰਘ ਮੱਲੀ ਫੂਲ। ਧੰਨਵਾਦ ਜੀ।